ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਵਿਭਾਗ ਦੇ ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਈ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਈ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੀਐਚਵੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਐਚਵੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਲੋਕਾਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਨੂੰ ਠੇਕਾ ਸੰਘਰਸ਼ ਮੋਰਚਾ, ਜੋ ਕਿ ਪ੍ਰੋਗਰਾਮ ਅਸੀਂ ਉਲੀਕਾ ਹੋਇਆ ਉਲੀਕਿਆ ਹੋਇਆ ਸੀ, ਸਰਕਾਰ ਨੂੰ ਪਹਿਲਾਂ ਹੀ ਇਸ ਦੀ ਚੇਤਾਵਨੀ ਦਿੱਤੀ ਹੋਈ ਸੀ ਕਿ ਜੇਕਰ ਤੁਸੀਂ ਗੱਲਬਾਤ ਦਾ ਸੱਦਾ ਨਹੀਂ ਦਿੰਦੇ ਤਾਂ ਅਸੀਂ ਮਿਤੀ ਦੋ ਦਸੰਬਰ, ਤਿੰਨ ਦਸੰਬਰ ਅਤੇ ਚਾਰ ਦਸੰਬਰ ਨੂੰ ਧਰਨੇ ਦਿੱਤੇ ਜਾਣਗੇ ਡਿਵੀਜ਼ਨ ਪੱਧਰ ਤੌਰ ਤੇ। ਪਰ ਸਰਕਾਰ ਲਗਾਤਾਰ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਆ। ਅਸੀਂ ਲੰਬੇ ਸਮੇਂ ਤੋਂ ਬਤੌਰ ਸੀ ਐਚ ਵੀ, ਸੀ ਐਚ ਡਬਲਯੂ ਤੇ ਠੇਕੇਦਾਰ ਕੰਪਨੀਆਂ ਦੇ ਤਹਿਤ ਅਸੀਂ ਬਿਜਲੀ ਵਿਭਾਗ ਵਿੱਚ ਕੰਮ ਕਰਦੇ ਹਾਂ, ਪਰ ਸਰਕਾਰ ਨੇ ਸਾਡੇ ਤੋਂ ਵੋਟਾਂ 'ਤੇ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਤੁਹਾਨੂੰ ਪੱਕੇ ਵਿਭਾਗ ਵਿੱਚ ਲਿਆਵਾਂਗੇ, ਪਰ ਸਰਕਾਰ ਨੂੰ ਲਗਾਤਾਰ ਚਾਰ ਸਾਲ ਦਾ ਸਮਾਂ ਟੱਪ ਲਾਇਆ, ਪਰ ਕੋਈ ਵੀ ਇੱਦਾਂ ਦਾ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਜਿਹਦੇ 'ਚ ਸਾਡੇ ਕੱਚੇ ਕਰਮਚਾਰੀਆਂ ਦਾ ਫਾਇਦਾ ਹੋਣਾ ਹੋਵੇ। ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਕਿ ਇਹ ਠੇਕੇਦਾਰ ਕੰਪਨੀਆਂ, ਐਨਲਿਸਟਮੈਂਟ ਹੋਣ ਚਾਹੇ ਕੋਈ ਕੰਪਨੀਆਂ ਹੋਵੇ, ਇਹ ਸਾਡੇ ਕਰੋੜਾਂ ਦੇ ਘਪਲੇ ਕਰਕੇ ਸਾਡੇ ਵਰਕਰਾਂ ਦਾ ਨੁਕਸਾਨ ਕਰ ਰਹੀਆਂ, ਪਰ ਸਰਕਾਰ ਫੇਰ ਵੀ ਲਗਾਤਾਰ ਟੈਂਡਰ ਕੰਪਨੀਆਂ ਨੂੰ ਦੇ ਰਹੀ ਆ, ਸਾਨੂੰ ਵਿਭਾਗ ਵਿੱਚ ਪੱਕਾ ਨਹੀਂ ਕਰ ਰਹੀ। ਤੇ ਜਦੋਂ ਵੀ ਮੀਟਿੰਗ ਹੁੰਦੀ ਆ, ਟਾਲ ਮਟੋਲ ਦੀ ਨੀਤੀ ਅਪਣਾਈ ਜਾਂਦੀ ਆ। ਭਗਵੰਤ ਮਾਨ ਸਾਹਿਬ ਨਾਲ ਨੇ ਲਗਾਤਾਰ ਬੱਤੀ ਮੀਟਿੰਗਾਂ ਦਿੱਤੀਆਂ ਆ, ਜਿਹਦੇ ਵਿੱਚ ਸਾਨੂੰ ਚੰਡੀਗੜ੍ਹ ਪਹੁੰਚਣ ਤੋਂ ਪਹਿਲਾਂ ਹੀ ਇੱਕ ਪੱਤਰ ਜਾਰੀ ਹੋ ਜਾਂਦਾ ਕਿ ਜਿਹਦੇ ਵਿੱਚ ਤੁਹਾਡੀ ਇਹ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਆ ਕਿ ਅਗਲੀ ਮੀਟਿੰਗ ਤੁਹਾਨੂੰ ਇਸ ਤਰੀਕ ਨੂੰ ਦਿੱਤੀ ਆ। ਪਰ ਇਹ ਲਗਾਤਾਰ ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਚੱਲ ਗਿਆ, ਸਾਨੂੰ ਇਸੇ ਤਰ੍ਹਾਂ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਆ। ਸਾਡਾ ਵਿਭਾਗ ਵਿੱਚ ਸਾਨੂੰ ਨਹੀਂ ਲਿਆ ਜਾਂਦਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿੰਨਾ ਸਮਾਂ ਸਾਨੂੰ ਵਿਭਾਗ ਵਿੱਚ ਨਹੀਂ ਸ਼ਾਮਲ ਕਰਦੀ, ਸਾਡੀ ਗੁਜ਼ਾਰੇਯੋਗ ਤਨਖਾਹ ਨਹੀਂ ਕਰਦੀ, ਇਸੇ ਤਰ੍ਹਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ ਤੇ ਇਦਾਂ ਹੀ ਸੰਘਰਸ਼ ਲਗਾਤਾਰ ਚੱਲੂਗਾ। ਧੰਨਵਾਦ ਜੀ।